ਮੁਰਦਾਬਾਦ, ਮੁਰਦਾਬਾਦ! ਬੀਡੀਪੀਓ ਦਫ਼ਤਰ ਮੁਰਦਾਬਾਦ!
ਬੀਡੀਪੀਓ ਦਫ਼ਤਰ ਦਾ ਕੀਤਾ ਘਿਰਾਓ, ਮਾਮਲਾ ਪੰਚਾਇਤ ਬੋਲੀ ਰੱਦ ਕਰਨ ਦਾ। ਜੀ ਹਾਂ, ਦੱਸ ਦਈਏ ਕਿ ਲੋਹੀਆਂ ਖਾਸ ਦੇ ਨਜ਼ਦੀਕ ਪਿੰਡ ਕਾਕੜ ਕਲਾਂ ਦੇ ਸਰਪੰਚ ਗੁਰਮੇਲ ਸਿੰਘ, ਪ੍ਰਧਾਨ ਨਿਰਮਲ ਸਿੰਘ, ਬਲਬੀਰ ਸਿੰਘ, ਜਨਰਲ ਸਕੱਤਰ ਸਾਬੀ, ਲਛਮਣ ਸਿੰਘ ਢਿੱਲੋਂ, ਮਨਜਿੰਦਰ ਸਿੰਘ, ਸੁਖਜੀਤ ਸਿੰਘ, ਹਰਪ੍ਰੀਤ ਸਿੰਘ ਕੰਗ ਤੇ ਹੋਰ ਮੋਤਬਰ ਵਿਅਕਤੀਆਂ ਵੱਲੋਂ ਬੀਡੀਪੀਓ ਦਫ਼ਤਰ ਦਾ ਘਿਰਾਓ ਕੀਤਾ ਗਿਆ, ਜਿਸ ਤੇ ਦੋਸ਼ ਲਾਉਂਦੇ ਕਿਹਾ ਗਿਆ ਕਿ ਪਿੰਡ ਦੀ ਪੰਚਾਇਤ ਜ਼ਮੀਨ ਦੀ ਬੋਲੀ ਨੂੰ ਸਿਰੇ ਨਹੀਂ ਚਾੜ੍ਹ ਰਹੇ। ਇਸ ਤੋਂ ਪਹਿਲਾਂ ਵੀ ਪੰਚਾਇਤੀ ਬੋਲੀ ਤਿੰਨ ਵਾਰ ਰੱਦ ਹੋ ਚੁੱਕੀ ਹੈ, ਕਿਉਂਕਿ ਕੁਝ ਵਿਅਕਤੀ ਦਫ਼ਤਰ ਦੇ ਮੁਲਾਜ਼ਮਾਂ ਨਾਲ ਮਿਲੀ ਭੁਗਤ ਨਾਲ ਸਰਕਾਰੀ ਜ਼ਮੀਨ ਤੇ ਖੇਤੀ ਕਰਦੇ ਜਾ ਰਹੇ ਹਨ। ਜਦ ਕਿ ਇਸ ਸਾਰੇ ਮਾਮਲੇ ਬਾਰੇ ਬੀਡੀਪੀਓ ਹਰਮਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਨਯੋਗ ਅਦਾਲਤ ਜਲੰਧਰ ਸ਼੍ਰੀ ਨਿਰਭਉ ਸਿੰਘ ਗਿੱਲ ਜੱਜ ਸਾਹਿਬ ਦੇ ਹੁਕਮਾਂ ਅਨੁਸਾਰ ਜ਼ਮੀਨੀ ਦੀ ਬੋਲੀ ਕਰਵਾਉਣ ਸਮੇਂ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਵਿਰੋਧ ਕੀਤੇ ਜਾਣ ਕਾਰਨ ਲੜਾਈ ਝਗੜੇ ਦਾ ਮਾਹੌਲ ਬਣ ਗਿਆ, ਜਿਸ ਕਾਰਨ ਤੀਸਰੀ ਵਾਰ ਬੋਲੀ ਰੱਦ ਕਰ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਉਕਤ ਤੋਂ ਮੁੜ ਬੋਲੀ ਕਰਵਾਉਣ ਲਈ ਮਾਨਯੋਗ ਕੋਰਟ ਜਲੰਧਰ ਨੂੰ ਅਪੀਲ ਕੀਤੀ ਗਈ ਹੈ, ਜੋ ਕਿ ਤਾਜ਼ਾ ਹੁਕਮ ਜਾਰੀ ਕੀਤੇ ਜਾਣਗੇ ਤਾਂ ਜੋ ਬੋਲੀ ਕਰਕੇ ਗ੍ਰਾਮ ਪੰਚਾਇਤ ਕਾਕੜ ਕਲਾਂ ਨੂੰ ਵਿੱਤੀ ਨੁਕਸਾਨ ਤੋਂ ਬਚਾਇਆ ਜਾ ਸਕੇ। ਲੋਹੀਆਂ ਖਾਸ ਤੋਂ ਰਾਜੀਵ ਕੁਮਾਰ ਬੱਬੂ ਦੀ ਰਿਪੋਰਟ।
ਮਾਮਲਾ ਜੀ, ਇਹ ਆਪਣੇ ਪਿੰਡ ਕਾਕੜ ਕਲਾਂ ਦੀ ਪੰਚਾਇਤੀ ਜ਼ਮੀਨ ਆ, 45 ਏਕੜ। ਉਹਦੀ ਬੋਲੀ ਪਹਿਲਾਂ 2015 ਤੋਂ ਹੁੰਦੀ ਦੇ 9-10 ਸਾਲ ਹੋ ਗਏ, ਪਰ ਜਿਨ੍ਹਾਂ ਤੋਂ ਘਰ ਤੋਂ ਪਹਿਲਾਂ ਸੀ, ਉਹ ਜ਼ਮੀਨ ਛੱਡਣ ਲਈ ਤਿਆਰ ਨਹੀਂ। ਤੇ ਜਿਹੜੇ ਬੀਡੀਪੀਓ ਸਾਹਿਬ ਆ, ਉਹ ਉਹਨਾਂ ਨਾਲ ਰਲੇ ਹੋਏ ਆ, ਮਿਲੀ ਭੁਗਤ ਆ ਸਾਰਿਆਂ ਦੀ। ਤਕਰੀਬਨ ਤਿੰਨ ਵਾਰੀ ਬੋਲੀ ਰੱਦ ਹੋ ਚੁੱਕੀ ਆ। ਕੱਲ੍ਹ ਜਦੋਂ ਅਸੀਂ ਬੀਡੀਪੀਓ ਸਾਹਿਬ ਨੂੰ ਫੋਨ ਕੀਤਾ, ਉਹਨੂੰ ਪਹਿਲਾਂ ਜਾ ਕੇ ਵੀ ਰਿਟਨ 'ਚ ਵੀ ਉਹਨਾਂ ਨੂੰ ਦਿੱਤਾ ਲਿਖ ਕੇ, ਉਹ ਕਹਿੰਦੇ ਕਿ ਅੱਜ 10 ਤਰੀਕ ਨੂੰ 10 ਵਜੇ ਤੁਹਾਡੀ ਬੋਲੀ ਹੋ ਜਾਊਗੀ, ਪਰ ਉਹਨਾਂ ਨੇ ਬੀਡੀਪੀਓ ਸਾਹਿਬ ਨਹੀਂ ਫੋਨ ਚੱਕਣ ਡਏ ਇਸ ਟਾਈਮ। ਇਸ ਕਰਕੇ ਸਾਨੂੰ ਮਜਬੂਰਨ ਇੱਥੇ ਅੱਜ ਪ੍ਰੋਟੈਸਟ ਕਰਨਾ ਪਿਆ, ਕਿਉਂਕਿ ਜਿਹੜਾ ਬੀਡੀਪੀਓ ਆ ਸਾਡੇ ਇੱਥੇ ਲੋਹੀਆਂ ਖਾਸ ਵਾਲਾ, ਸਾਨੂੰ ਪੂਰਾ 100% ਆ ਕਿ ਇਹਨਾਂ ਨੇ ਉਹਨਾਂ ਤੋਂ ਮੋਟੀ ਰਕਮ ਲਈ ਹੋਈ ਆ। ਜਿਹੜੇ ਦੋ ਚਾਰ ਘਰ ਵਾਹੁੰਦੇ ਪਏ ਆ ਤੇ ਜਿਹੜੇ ਇਸ ਟਾਈਮ ਜ਼ਮੀਨ ਨਹੀਂ ਛੱਡਦੇ ਪਏ, ਜਿੱਦਣ ਬੋਲੀ ਸੀ ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਸਾਡਾ ਇਹ ਕਬਜ਼ਾ ਹੈ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਪਈ। ਬੀਡੀਪੀਓ ਸਾਹਿਬ ਨੇ ਤਾਂ ਇਹ ਵੀ ਕਿਹਾ, ਜਦੋਂ ਅਸੀਂ ਉੱਥੇ ਗਏ ਸੀ ਕਿ ਤੁਹਾਡਾ ਬੀਡੀਓ ਨੂੰ ਉਹਨੂੰ ਉਹ ਕਹਵੇ, ਜੇ ਉਹਨੂੰ ਫੋਰਸ ਚਾਹੀਦੀ ਹੈ, ਅਸੀਂ ਫੋਰਸ ਦਿੰਦੇ ਕਿ ਬਾਈ ਉਹਨੂੰ ਕੋਈ ਬੋਲੀ ਕਰਾ। ਪਰ ਜਦੋਂ ਅਸੀਂ ਇੱਥੇ ਬੀਡੀਪੀਓ ਸਾਹਿਬ ਨੂੰ ਪੁੱਛਿਆ ਤਾਂ ਪਰ ਇਹ ਕਹਿੰਦੇ ਕਿ ਸਾਨੂੰ ਲਿਖਤੀ ਚਾਹੀਦਾ ਆ, ਕਈ ਕੁਛ ਜਿੱਦਾਂ ਟਾਲ ਮਟੋਲ, ਤਕਰੀਬਨ ਇੱਕ ਮਹੀਨੇ ਤੋਂ ਟਾਲ ਮਟੋਲ ਕਰਦੇ ਪਏ ਆ। ਅਸੀਂ ਬਹੁਤ ਤੰਗ ਹੋ ਕੇ ਮਜਬੂਰਨ ਸਾਨੂੰ ਇਹ ਕਦਮ ਚੁੱਕਣਾ ਪਿਆ, ਸਾਨੂੰ ਦਫ਼ਤਰ ਦਾ ਘਿਰਾਓ ਕਰਨਾ ਪਿਆ। ਨਹੀਂ ਤਾਂ ਸਾਡਾ ਵੀ ਬਹੁਤ ਜੀਅ ਕਰਦਾ ਕਿ ਅਸੀਂ ਵੀ ਪੱਖਿਆਂ ਥੱਲੇ ਜਾ ਕੇ ਬੈਠੀਏ। ਇੰਨੀ ਗਰਮੀ 'ਚ ਸਾਰੇ ਨੌਜਵਾਨ, ਹੋਰ ਵੀ ਬਾਹਰੋਂ ਸੰਗਤ ਆਈ ਆ, ਸਾਡੇ ਪਿੰਡ ਦੇ ਨੌਜਵਾਨ ਆਏ ਆ। ਤੇ ਇਹਨਾਂ ਨੇ ਕੀ ਕੀਤਾ ਆ ਕਿ ਇੱਥੇ ਆਪਣੇ ਕਾਕੜਾਂ ਦੀ ਵੀ ਸੰਗਤ ਆਈ।
ਹੋਈ ਹੈ ਤੇ ਉਹਨਾਂ ਨਾਲ ਵੀ ਧੱਕਾ ਕੀਤਾ ਬੀਡੀਪੀਓ ਸਾਹਿਬ। ਕਿ ਇਹਨਾਂ ਨੇ ਆਪ ਧੱਕਾ ਕਰਾਉਂਦੇ ਆ। ਇਸ ਕਰਕੇ ਇਹੋ ਜਿਹੇ ਅਫਸਰਾਂ ਦਾ ਇੱਥੇ ਰਹਿਣਾ ਬਹੁਤਾ ਠੀਕ ਨਹੀਂ, ਨਹੀਂ ਤਾਂ ਇਹ ਸਥਿਤੀ ਖਰਾਬ ਹੋ ਸਕਦੀ ਹੈ। ਬਹੁਤ ਤਣਾਅਪੂਰਨ ਮਾਹੌਲ ਬਣਿਆ ਪਿਆ।
ਤੁਹਾਡੀ ਕੀ ਮੰਗ ਆ?
ਸਾਡੀ ਇੱਕੋ ਹੀ ਮੰਗ ਆ ਜਿਹੜੀ ਖਾਸ, ਪਹਿਲਾਂ ਤਾਂ ਸਾਡੀ ਬੋਲੀ ਕਰਾਈ ਜਾਵੇ ਪਿੰਡ ਦੀ ਪੰਚਾਇਤ ਦੀ, ਤੇ ਦੂਜੀ ਗੱਲ ਜਿਹੜੇ ਉੱਥੇ ਇਸ ਟਾਈਮ ਕਾਬਜ਼ ਆ ਜਸਮੇਲ ਸਿੰਘ ਤੇ ਹਰਜੀਤ ਸਿੰਘ ਤੇ ਹੋਰ ਜਿਹੜੇ ਘਰ ਜਿਨ੍ਹਾਂ ਨੇ ਬੋਲੀ ਹੋਣ ਤੋਂ ਬਿਨਾਂ ਉੱਥੇ ਫਸਲ ਬੀਜੀ ਪਈ ਆ, ਮੱਕੀ ਤੇ ਝੋਨਾ, ਉਹਨਾਂ ਤੇ ਪ੍ਰਸ਼ਾਸਨ ਪਰਚਾ ਕਰੇ।
ਅੱਜ ਦਫ਼ਤਰ ਬੰਦ ਆ, ਕੀ?
ਹਾਂਜੀ।
ਅੰਦਰ ਕੋਈ ਹੈ ਹੀ ਨਹੀਂ, ਦਰਵਾਜ਼ੇ ਲੱਗੇ ਆ, ਕੀ ਕਾਰਨ?
ਦਰਵਾਜ਼ੇ ਉਹਨਾਂ ਨੂੰ ਗੱਲ ਪਤਾ ਲੱਗ ਗਿਆ ਸੀ ਧਰਨਾ ਲੱਗਣਾ, ਇਸ ਕਰਕੇ ਜੇ ਸ਼ਰਮ ਦੇ ਮਾਰੇ ਬਿਨਾਂ ਗੱਲ ਜਵਾਬ ਦੇਣ ਤੋਂ ਸਾਡੇ ਮੋਹਰੀ ਨੇ, ਸਾਨੂੰ ਜਵਾਬ ਦੇਣ, ਉਹ ਕਹਿਣਾ ਕੀ ਚਾਹੁੰਦੇ ਆ। ਸਾਡੇ ਮੂਹਰੇ ਆ ਕੇ ਅਸੀਂ ਇੰਨੀ ਪਬਲਿਕ ਨੂੰ ਸੁਣ ਲਈ, ਸਾਰੇ ਬੈਠੇ ਆ, ਦੱਸੋ ਸਾਨੂੰ ਕੋਈ ਜਵਾਬ ਦੇ, ਅਸੀਂ ਜਵਾਬ ਲੈਣ ਤੋਂ ਬਿਨਾਂ ਨਹੀਂ ਉਠਾਂਗੇ। ਜੇ ਕੋਈ ਸਾਨੂੰ ਜਵਾਬ ਨਹੀਂ ਦਿੰਦੇ ਤਾਂ ਅਸੀਂ ਜਿੰਨੀਆਂ ਜਥੇਬੰਦੀ ਇੱਥੇ ਪਹੁੰਚੇ ਹਾਂ, ਆਗੂ ਪਹੁੰਚੇ ਹਾਂ, ਅਸੀਂ ਅਗਲੀ ਰਣਨੀਤੀ ਤਿਆਰ ਕਰਾਂਗੇ, ਕੋਈ ਇਸ ਤੋਂ ਜ਼ਿਆਦਾ ਕਦਮ ਨਾ।
ਬੋਲੀ ਨਹੀਂ ਹੋਈ, ਕੀ ਕਾਰਨ ਹੈ?
ਇਹ 'ਚ ਸਰ ਇਹ ਹੈਗਾ ਵੀ ਅਸੀਂ ਪਿਛਲੇ ਵਾਰ ਦੋ ਵਾਰ ਉੱਥੇ ਬੋਲੀ ਕਰਨ ਗਏ ਹੈਗੇ। ਉੱਥੇ ਸਾਨੂੰ ਉਹਨਾਂ ਨੇ ਬੋਲੀ ਕਰਨ ਜਦੋਂ ਅਸੀਂ ਗਏ, ਜਦੋਂ ਅਸੀਂ ਉਹਨਾਂ ਨੂੰ ਸਿਕਿਉਰਟੀਆਂ ਜਮ੍ਹਾਂ ਕਰਾਉਣ ਵਾਸਤੇ ਕਿਹਾ, ਤਾਂ ਉਹਨਾਂ ਨੇ ਸਾਨੂੰ ਇੱਕ ਮਾਨਯੋਗ ਜਿਹੜੇ ਸੈਸ਼ਨ ਕੋਰਟ ਦੇ ਜੱਜ ਆ, ਉਹਨਾਂ ਦੀ ਇੱਕ ਆਰਡਰ ਸਾਨੂੰ ਉੱਥੇ ਉਹਨਾਂ ਨੇ ਪੇਸ਼ ਕੀਤੇ ਵੀ ਜਿਹਦੇ ਵਿੱਚ ਅਸੀਂ ਉਹ ਆਰਡਰ ਉਹਨਾਂ ਕੋਲੋਂ ਲੈ ਕੇ ਅਸੀਂ ਉਹ ਦਿਨ ਮੁਨਾਸਬ ਸਮਝਿਆ ਵੀ ਇੱਥੇ ਕੋਈ ਝਗੜੇ ਦਾ ਮਾਹੌਲ ਬਣ ਚੱਲਿਆ ਸੀ। ਜਦੋਂ ਅਸੀਂ ਬੋਲੀ ਦਾ ਸ਼ੁਰੂ ਕਰਨ ਦਾ ਉਹਨਾਂ ਨੂੰ ਨਾਂ ਲਿਆ, ਤਾਂ ਉਹਨਾਂ ਨੇ ਸਾਨੂੰ ਜਿਹੜੇ ਆਰਡਰ ਦਿੱਤੇ, ਅਸੀਂ ਉਹ ਆਰਡਰ ਲਿਆ ਕੇ ਮਾਨਯੋਗ ਵਕੀਲਾਂ ਕੋਲੋਂ ਇਹਦੇ ਸੰਬੰਧ ਦੇ ਵਿੱਚ ਰਾਏ ਲਈ। ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਜਿਹੜੇ ਇਹ ਆਰਡਰ ਹੈਗੇ ਆ, ਇਹਦੇ ਵਿੱਚ ਮਾਨਯੋਗ ਜਿਹੜੇ ਸੈਸ਼ਨ ਜੱਜ ਹੈਗੇ ਆ, ਉਹਨਾਂ ਨੇ ਜਿਹੜੇ ਤੇ ਅਸੀਂ ਦਖਲ ਲਿਆ ਸੀ 2010 ਚ ਲਗਭਗ, ਤਾਂ ਉਹ ਆਰਡਰ ਜਿਹੜੇ ਉਹਨਾਂ ਨੇ ਕੈਂਸਲ ਕਰਤੇ। ਉਹਨਾਂ ਨੇ ਜਿਹੜੇ ਮਾਨਯੋਗ ਡੀਡੀਪੀਓ ਸਾਹਿਬ ਹੈਗੇ ਆ, ਕਲੈਕਟਰ ਜਲੰਧਰ, ਉਹਨਾਂ ਨੂੰ ਇਹਨਾਂ ਨੇ ਫਰੈਸ਼ ਆਰਡਰ ਕਰਨ ਲਈ ਇਹਦਾ ਹੁਕਮ ਜਾਰੀ ਕੀਤਾ ਹੈਗਾ, ਡਾਇਰੈਕਸ਼ਨ ਕੀਤੀ ਹੈ। ਅਸੀਂ ਇਹਦੇ ਸੰਬੰਧ ਦੇ ਵਿੱਚ ਇਹਦੀ ਕਾਪੀ ਲਾ ਕੇ ਜੀ ਆਰਡਰਾਂ ਦੀ ਦੋ ਮੇਲਾਂ ਜਿਹੜੀਆਂ ਉਹ ਕਰ ਚੁੱਕੇ ਹਾਂ ਡੀਡੀਪੀਓ ਦਫ਼ਤਰ ਨੂੰ। ਉਹਨਾਂ ਕੋਲੋਂ ਅਸੀਂ ਇਹਦੇ ਸੰਬੰਧ ਦੇ ਵਿੱਚ ਰਹਿਬਰੀ ਮੰਗੀ ਹੈਗੀ ਆ ਵੀ ਚੱਲਦੇ ਕੇਸ ਦੇ ਵਿੱਚ ਔਰ ਇਸ ਕੇਸ ਦੇ ਚਾਨਣ ਦੇ ਵਿੱਚ ਸਾਨੂੰ ਦੱਸਿਆ ਜਾਵੇ ਵੀ ਕੀ ਅਸੀਂ ਬੋਲੀ ਕਰ ਸਕਦੇ ਹਾਂ। ਤੇ ਹਾਲੇ ਤੱਕ ਸਾਨੂੰ ਉੱਥੋਂ ਕੋਈ ਰਹਿਬਰੀ ਪ੍ਰਾਪਤ ਨਹੀਂ ਜੀ ਹੋਈ। ਤੇ ਜਦੋਂ ਸਾਨੂੰ ਰਹਿਬਰੀ ਪ੍ਰਾਪਤ ਹੋ ਜਾਂਦੀ ਹੈ, ਜੇਕਰ ਉਹ ਕਹਿੰਦੇ ਆ ਆਪਦੀ ਰਹਿਬਰੀ ਦੇ ਵਿੱਚ ਵੀ ਅਸੀਂ ਬੋਲੀ ਕਰ ਸਕਦੇ ਹਾਂ, ਤਾਂ ਸਰ ਅਸੀਂ ਬੋਲੀ ਕਰਨ ਨੂੰ ਤਿਆਰ ਹੈਗੇ ਹਾਂ। ਅਗਰ ਉਹ ਸਾਨੂੰ ਮਨ੍ਹਾ ਕਰਨਗੇ ਆਪਦੀ ਰਹਿਬਰੀ ਦੇ ਵਿੱਚ, ਤਾਂ ਅਸੀਂ ਬੋਲੀ ਉਹ ਨਹੀਂ ਕਰਾਂਗੇ। ਉਸ ਕੇਸ ਦੇ ਚਾਨਣ ਦੇ ਵਿੱਚ ਉਹਨਾਂ ਕੋਲੋਂ ਰਹਿਬਰੀ ਮੰਗੀ।
ਇਸ ਸੰਬੰਧ ਵਿੱਚ ਤੁਸੀਂ ਕੀ ਲਿਖ ਕੇ ਭੇਜਿਆ ਡੀਡੀਪੀਓ ਸਾਹਿਬ ਨੂੰ?
ਅਸੀਂ ਉਹਨਾਂ ਨੂੰ ਇਹੀ ਲਿਖ ਕੇ ਭੇਜਿਆ ਹੈਗਾ ਜੀ ਵੀ ਅਸੀਂ ਉੱਥੇ ਮੌਕੇ ਤੇ ਬੋਲੀ ਕਰਨ ਗਏ ਸੀ, ਉਹਨਾਂ ਨੇ ਸਾਨੂੰ ਮਾਨਯੋਗ ਸੈਸ਼ਨ ਜੱਜ ਸਾਹਿਬ ਦੇ ਜਿਹੜੇ ਇੱਕ ਆਰਡਰ ਦਿੱਤੇ ਹੈਗੇ ਆ, ਉਹਦੇ ਸੰਬੰਧ ਦੇ ਵਿੱਚ ਸਾਨੂੰ ਜਿਹੜੇ ਉੱਥੇ ਹੁਣ ਕਾਬਜ਼ਕਾਰ ਹੈਗੇ ਆ, ਉਹਨਾਂ ਨੇ ਇਹ ਵੀ ਦੱਸਿਆ ਹੈਗਾ ਵੀ ਅਸੀਂ ਇਹਦੇ ਸੰਬੰਧ ਦੇ ਕੇਸ ਦੇ ਸੰਬੰਧ ਦੇ ਵਿੱਚ ਵੀ ਕਲੈਕਟਰ ਦੀ ਅਦਾਲਤ ਦੇ ਵਿੱਚ ਇੱਕ ਕੇਸ ਦਾਇਰ ਕੀਤਾ ਹੋਇਆ।
ਉਹਦਾ ਫੈਸਲਾ ਹਜੇ ਨਹੀਂ ਆਇਆ, ਪਰ ਅਸੀਂ ਫਿਰ ਵੀ ਉਹਨਾਂ ਨੂੰ ਲਿਖਤੀ ਪੁੱਛਿਆ ਹੈਗਾ ਵੀ ਇਹ ਚੱਲਦੇ ਕੇਸ ਦੇ ਵਿੱਚ ਔਰ ਇਸ ਕੇਸ ਦੇ ਚਾਨਣ ਦੇ ਵਿੱਚ ਜੇ ਅਸੀਂ ਬੋਲੀ ਕਰ ਸਕਦੇ ਹਾਂ ਤਾਂ ਸਾਨੂੰ ਉਹਦੀ ਰਹਿਬਰੀ ਦਿੱਤੀ ਜਾਵੇ ਜੀ, ਕਿਉਂਕਿ ਉੱਥੇ ਲੜਾਈ ਝਗੜੇ ਦਾ ਡਰ ਹੈਗਾ। ਅਗਰ ਸਾਨੂੰ ਪ੍ਰਸ਼ਾਸਨ ਤੋਂ ਕਹਿ ਦੂਗਾ ਵੀ ਇਹਦੀ ਬੋਲੀ ਤੁਸੀਂ ਕਰ ਸਕਦੇ ਹੋ ਤਾਂ ਅਸੀਂ ਕਰਨ ਲਈ ਤਿਆਰ ਬੈਠੇ ਹਾਂ। ਇਹ ਸਾਡੇ ਜਿਹੜੇ ਉਹਨਾਂ ਦੇ ਮਾਨਯੋਗ ਜੱਜ ਸਾਹਿਬ ਦੇ ਆਰਡਰ ਹੈਗੇ ਆ ਜੀ, ਨਿਰਭੌ ਸਿੰਘ ਗਿੱਲ, ਜਿਹੜੇ ਸੈਸ਼ਨ ਜੱਜ ਹੈਗੇ ਆ ਜਲੰਧਰ, ਉਹਨਾਂ ਦੇ ਆਰਡਰ।
ਧੰਨਵਾਦ ਜੀ।